Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਤਿੰਨ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਤਖ਼ਤੂਪੁਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਬੀਤੀ ਰਾਤ ਅ, ਪਿੰਡ ਦੇ ਸਰਪੰਚ ਹਰਦੀਪ ਸਿੰਘ ਦਿਓਲ ਦੇ ਉੱਪਰ ਦੋ ਨੌਜਵਾਨਾਂ ਨੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਨੌਂ ਫਾਇਰ ਆ ਜਿਹੜੇ ਰਾਉਂਡ ਹੋਏ ਨੇ ਤੇ ਅ, ਕੀ ਆ ਸਾਰਾ ਮਸਲਾ, ਅ, ਖਬਰ ਦਾ ਰੁਖ ਕਰ ਲੈਨੇ। ਸਰਪੰਚ ਸਾਹਿਬ, ਬੀਤੀ ਰਾਤ ਜਿਹੜਾ ਤਖ਼ਤੂਪੁਰਾ ਸਾਹਿਬ ਦੇ ਵਿੱਚ ਗੋਲੀਆਂ ਚੱਲਣ ਦੀ ਜਿਹੜੀ ਖਬਰ ਨਸ਼ਰ ਹੁੰਦੀ ਆ, ਲੋਕਾਂ ਵੱਲੋਂ ਵੱਖ-ਵੱਖ ਧਾਰਨਾਵਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਕੀ ਕਾਰਨ ਸੀ, ਕਿਵੇਂ ਸਾਰੀ ਵਾਰਦਾਤ?
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਕਰੀਬਨ ਪੌਣੇ ਕੁ ਸੱਤ ਦਾ ਟਾਈਮ ਸੀਗਾ ਜੀ। ਉਦੋਂ ਪੰਜ ਕੁ ਮਿੰਟ ਪਹਿਲਾਂ ਮੈਂ ਇੱਥੇ ਗੇਟ 'ਚ ਖੜਾ ਸੀਗਾ। ਮੁੰਡੇ ਆਪਣੇ ਪਿੰਡ ਦੇ ਸੀਗੇ ਜਿਹੜੇ ਇੰਟਰਲੋਕ ਟਾਈਲਾਂ ਥੋੜ੍ਹੀਆਂ ਟੁੱਟੀਆਂ ਸੀ, ਉਹਨਾਂ ਦਾ ਕੰਮ ਕਰੀ ਜਾਂਦੇ ਸੀਗੇ ਲਗਾਈ। ਉਹ ਮੈਂ ਪੰਜ ਕੁ ਮਿੰਟ ਵਾਸਤੇ ਅੰਦਰ ਆਇਆ ਖਾਣਾ ਖਾਣ। ਤਕਰੀਬਨ ਛੇ ਚਾਲੀ ਤੇ ਫਾਇਰਿੰਗ ਹੋਈ ਆ, ਨੌ ਰਾਉਂਡ ਦੇ ਕਰੀਬ ਫਾਇਰਿੰਗ ਹੋਈ ਆ।
ਜੀ।
ਦੋ ਅਣਪਛਾਤੇ ਵਿਅਕਤੀ ਸੀਗੇ, ਮੈਂ ਚਿਹਰੇ ਉਹਨਾਂ ਦੇ ਕਵਰ ਕੀਤੇ ਹੋਏ ਸੀਗੇ। ਇੱਕ ਜਣੇ ਨੇ ਉੱਤਰ ਕੇ ਫਾਇਰਿੰਗ ਕੀਤੀ ਆ, ਅੰਨ੍ਹੇਵਾਹ ਫਾਇਰਿੰਗ ਹੋਈ ਆ। ਜਿਹੜੀ ਫਾਇਰਿੰਗ ਤੁਸੀਂ ਦੇਖ ਸਕਦੇ ਹੋ ਕਿ ਗੇਟਾਂ ਦੇ ਵਿੱਚ ਦਿਖ ਰਿਹਾ ਵੀ ਕਿੰਨੀਆਂ ਜ਼ਿਆਦਾ ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਇੱਕ ਵਧੀਆ ਪਿਸਟਲ ਨਾਲ ਚੱਲੀਆਂ ਹੋਈਆਂ।
ਹੂੰ।
ਇਹ ਕਾਰਨ ਸੀਗਾ।
ਔਰ ਅ, ਦੋ ਦਿਨ ਪਹਿਲਾਂ ਤੁਸੀਂ ਕਿਹੜੀਆਂ ਐਕਟੀਵਿਟੀਜ਼ ਕੀਤੀਆਂ ਜਾਂ ਕਿਸੇ ਤੇ ਤੁਹਾਨੂੰ ਸ਼ੱਕ ਹੈ ਵੀ ਉਹਦਾ ਕਰਕੇ ਇਹ ਚੀਜ਼ ਹੋਈ ਹੈ?
ਨਹੀਂ, ਮੇਰਾ ਤਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ ਗਾ ਜੀ ਵੈਰ ਵਿਰੋਧ ਕਿਸੇ ਨਾਲ ਨਹੀਂ। ਜਿਵੇਂ ਮੇਰਾ ਤਾਂ ਸਲੋਗਨ ਹੀ ਬਣਾਇਆ ਵਾ ਵੀ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੇਵਾ ਹਮਕੋ ਬਨਿਆਈ। ਜਿਹੜੀ ਸਰਪੰਚੀ ਵੀ ਆਪਾਂ ਜਿੱਤੀ ਆ, ਇੱਕ ਸੇਵਾ ਦੇ ਤੌਰ ਤੇ ਕਰਨੀ ਹੈ।
ਹੂੰ।
ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਲੈਕਸ਼ਨ ਦੇ ਟਾਈਮ ਤੇ ਵੀ ਸਾਡੇ ਬੰਦਿਆਂ ਕੋਲੇ ਜੇ ਕਹਿ ਦਈਏ ਵੀ ਅਸੀਂ ਕਿਸੇ ਨਾਲ ਕੋਈ ਲੜਨ ਦੀ ਨੀਅਤ ਨਾਲ ਨਹੀਂ ਕੋਈ ਇਲੈਕਸ਼ਨ ਲੜੀ, ਸਾਡੇ ਬੰਦਿਆਂ ਕੋਲੇ ਇੱਕ ਸੋਟੀ ਤੱਕ ਵੀ ਹੈ ਨਹੀਂ ਸੀਗੀ, ਡੰਡਾ ਵੀ ਹੈ ਨਹੀਂ ਸੀਗਾ।
ਹੂੰ। ਹੂੰ।
ਤੇ ਇਸ ਕਰਕੇ ਮੇਰਾ ਕਿਸੇ ਤੋਂ ਕੋਈ ਸ਼ੱਕ ਸ਼ੁਬ੍ਹਾ ਨਹੀਂ, ਪਰ ਇਹ ਸ਼ੱਕ ਜਿਹੜਾ ਕਲੀਅਰ ਪੁਲਿਸ ਨੇ ਕਰਨਾ ਵੀ ਇਹ ਅਣਪਛਾਤੇ ਵਿਅਕਤੀ ਕੌਣ ਨੇ, ਕਿਹਦੇ ਹਾਇਰ ਕੀਤੇ ਨੇ, ਕਿਸੇ ਨੂੰ ਕੀ ਮੇਰੇ ਤੋਂ ਪ੍ਰੋਬਲਮ ਆ। ਮੇਰਾ ਕਿਸੇ ਨਾਲ ਕੋਈ ਵੀ ਵੱਟ ਦਾ ਜਾਂ ਕੋਈ ਨਿੱਜੀ ਰੰਜਿਸ਼ ਜਾਂ ਪੁਰਾਣੀ ਦੁਸ਼ਮਣੀ ਕਿਸੇ ਨਾਲ ਕੁਝ ਵੀ ਹੈ ਨਹੀਂ ਇੱਦਾਂ ਦਾ।
ਜੀ। ਔਰ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ, ਲੋਕਾਂ ਦਾ ਕਹਿਣਾ ਕਿ
ਨਹੀਂ, ਇਹਦੇ ਬਾਰੇ ਅਫਵਾਹਾਂ ਲੋਕਾਂ ਦੀਆਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਇਹਦੇ ਬਾਰੇ ਪ੍ਰਸ਼ਾਸਨ ਨੇ ਕਲੀਅਰ ਕਰਨਾ ਵੀ ਸਾਬਕਾ ਪੰਚਾਇਤ ਨੂੰ ਮੇਰੇ ਤੋਂ ਕੀ ਦਿੱਕਤ ਆ। ਮੈਂ ਹਾਲੇ ਵੀ ਕਹਿਣਾ, ਜੇ ਉਹਨਾਂ ਨੂੰ ਮੇਰੇ ਤੋਂ ਕੋਈ ਪਰੇਸ਼ਾਨੀ ਆ, ਮੇਰੇ ਨਾਲ ਟੇਬਲ ਤੇ ਬੈਠ ਕੇ ਗੱਲ ਕਰਨ। ਜੇ ਮੈਂ ਉਹਨਾਂ ਦਾ ਨੁਕਸਾਨ ਕੀਤਾ ਤਾਂ ਉਹ ਮੈਨੂੰ ਆ ਕੇ ਦੱਸ ਸਕਦੇ ਆ ਵੀ ਤੂੰ ਸਾਡਾ ਆਹ ਨੁਕਸਾਨ ਕੀਤਾ, ਮੈਂ ਕਲੀਅਰ ਕਰੂੰਗਾ।
ਹੂੰ।
ਮੀਡੀਆ ਦੇ ਸਾਹਮਣੇ ਡਿਬੇਟ ਕਰ ਸਕਦਾ ਮੈਂ।
ਹੂੰ।
ਜੇ ਮੈਂ ਆਪਦਾ ਪੱਖ ਰੱਖਣਾ, ਮੈਂ ਸੱਚਾਂਗਾ, ਤਾਂ ਮੈਂ ਪੂਰੇ ਮੀਡੀਆ ਦੇ ਸਾਹਮਣੇ ਜਾਂ ਤੁਹਾਡੇ ਚੈਨਲ ਜਾਂ ਨੈਸ਼ਨਲ ਚੈਨਲ ਜਿੱਥੇ ਵੀ ਕਹਿਣ ਬਹਿ ਕੇ ਪੰਚਾਇਤ ਦੀ ਸੱਥ ਦੇ ਵਿੱਚ ਮੇਰੇ ਨਾਲ ਡਿਬੇਟ ਕਰ ਸਕਦੇ ਆ ਵੀ ਤੂੰ ਆਹ ਸਾਡੀ ਚੀਜ਼ ਦਾ, ਆਹ ਪੈਸਿਆਂ ਦਾ ਜਾਂ ਆਹ ਸਾਡਾ ਜਾਨੀ ਮਾਲੀ ਨੁਕਸਾਨ ਕੀਤਾ ਜਾਂ ਆਊਟ ਆਫ ਦੀ ਵੇ ਜਾ ਕੇ ਜਾਂ ਇਨਲੀਗਲ ਕੰਮ ਕੀਤਾ।
ਜੀ।
ਮੈਂ ਉਹ ਚੀਜ਼ ਦੀ ਡਿਬੇਟ ਕਰਨ ਨੂੰ ਹਰ ਕਿਸੇ ਹਰ ਕਿਸੇ ਨਾਲ ਤਿਆਰ ਹਾਂ, ਜਿਹੜਾ ਬੰਦਾ ਕੋਈ ਕਹਿੰਦਾ।
ਤੁਹਾਨੂੰ ਲੱਗਦਾ ਜੀ।
ਇਸ ਇਸ ਵਕਤ ਜਿਹੜਾ ਹੈਗੇ ਅੰਡਰ ਇਨਵੈਸਟੀਗੇਸ਼ਨ ਆ, ਮੈਂ ਇਹਦੇ ਬਾਰੇ ਕਿਸੇ ਬਾਰੇ ਕੁਝ ਨਹੀਂ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ।
ਜੀ। ਅ, ਦੂਜੇ ਪਾਸੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਸਿਕਿਉਰਿਟੀ ਲੈਣ ਦੇ ਮਾਰੇ ਨੇ ਹਰਦੀਪ ਨੇ ਖੁਦ ਨਹੀਂ ਕਰਵਾਇਆ, ਕਿੰਨੀ ਕੁ ਸੱਚਾਈ ਹੈ?
ਜੇ ਸਿਕਿਉਰਿਟੀ ਲੈਣ ਨੂੰ ਕਰਨੀ ਹੁੰਦੀ, ਅਸੀਂ ਰੂਲਿੰਗ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਸਿਕਿਉਰਿਟੀ ਤਾਂ ਵੈਸੇ ਵੀ ਮਿਲ ਜਾਣੀ ਸੀਗੀ।
ਹੂੰ।
ਬਾਕੀ ਜੇ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਜਿਹਦੇ ਕੋਲ ਸਿਕਿਉਰਿਟੀ ਹੁੰਦੀ ਹੈ, ਉਹ ਕੋਈ ਜ਼ਿਆਦਾ ਸੇਫ ਨਹੀਂ ਹੁੰਦਾ। ਜਿੰਨੇ ਵੀ ਆਪਾਂ ਬੰਦੇ ਦੇਖੇ ਆ, ਉਹ ਅੰਡਰ ਸਿਕਿਉਰਿਟੀ ਮਰੇ ਆ।
ਜੀ।
ਕਿਉਂਕਿ ਸਿਕਿਉਰਿਟੀ ਉੱਪਰ ਵਾਲਾ ਕਰਨ ਵਾਲਾ ਹੁੰਦਾ, ਮਾਰਨ ਵਾਲੇ ਤੋਂ ਜਿਹੜਾ ਰੱਖਣ ਵਾਲਾ ਉਹ ਵੱਡਾ ਹੁੰਦਾ। ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਗੁਰੂ ਨੂੰ ਮੰਨਣ ਵਾਲਾ। ਮੈਂ ਸਿਕਿਉਰਿਟੀ ਵਾਲੀਆਂ ਚੀਜ਼ਾਂ ਨਾ ਚੀਜ਼ਾਂ ਬਲੀਵ ਨਹੀਂ ਕਰਦਾ ਕਿਸੇ ਵੀ ਚੀਜ਼ ਦੇ ਵਿੱਚ, ਕਿਉਂਕਿ ਮੈਂ ਇਲੈਕਸ਼ਨ ਤੋਂ ਬਾਅਦ ਵੀ ਮੈਨੂੰ ਕਾਫੀ ਸਿਆਣੇ ਬੰਦੇ ਕਹਿੰਦੇ ਰਹੇ ਤੂੰ ਇਕੱਲਾ ਨਾ ਜਾਇਆ ਕਰ। ਮੇਰੀ ਹਮੇਸ਼ਾ ਇਹੀ ਸੋਚ ਸੀਗੀ ਵੀ ਆਪਾਂ ਕਿਸੇ ਦਾ ਜਦੋਂ ਮਾੜਾ ਨਹੀਂ ਕੀਤਾ ਤਾਂ ਆਪਣਾ ਕੋਈ ਮਾੜਾ ਨਹੀਂ ਕਰੂਗਾ। ਵੀ ਸਿਕਿਉਰਿਟੀ ਵਾਲੀ ਤਾਂ ਕੋਈ ਚੱਕਰ ਹੀ ਹੈ ਨਹੀਂ ਸੀਗਾ, ਮੈਂ ਇਕੱਲਾ ਹੀ ਫਿਰਦਾ ਰਹਿੰਦਾ ਪਹਿਲਾਂ ਵੀ। ਜੇ ਸਿਕਿਉਰਿਟੀ ਦੀ ਮੈਨੂੰ ਪ੍ਰੋਬਲਮ ਹੁੰਦੀ, ਮੈਂ ਕੋਈ ਥ੍ਰੈਟ ਕਾਲ ਮੈਨੂੰ ਆਉਂਦੀਆਂ ਹੁੰਦੀਆਂ ਤਾਂ ਮੈਂ ਪਹਿਲਾਂ ਹੀ ਦੱਸ ਦਿੰਦਾ। ਮੈਨੂੰ ਕਦੇ ਨਹੀਂ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ ਸਿਕਿਉਰਿਟੀ ਵਾਸਤੇ, ਜਾਂ ਮੈਨੂੰ ਕਿਸੇ ਨੇ ਕਦੇ ਕੋਈ ਡਰਾਇਆ ਧਮਕਾਇਆ ਨਹੀਂ। ਹਾਂ, ਡਿਊਰਿੰਗ ਇਲੈਕਸ਼ਨ ਦੇ ਦੌਰਾਨ ਮੈਨੂੰ ਕਾਫੀ ਇਦਾਂ ਦੇ ਮੈਸੇਜ ਮਿਲਦੇ ਰਹੇ ਆ ਵੀ ਤੂੰ ਬੈਠ ਜਾ ਜਾਂ ਤੇਰੀਆਂ ਲੱਤਾਂ ਤੋੜ ਦਾਂਗੇ ਜਾਂ ਜੇ ਕਰਦੇ ਬੋਲਣ, ਇਨਡਾਇਰੈਕਟਲੀ ਮੈਸੇਜ ਆਉਂਦੇ ਰਹੇ ਆ। ਪਰ ਮੈਂ ਉਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲਿਆ। ਮੈਂ ਕਿਹਾ ਇਲੈਕਸ਼ਨ ਦੇ ਵਿੱਚ ਇਦਾਂ ਦੀਆਂ ਧਮਕੀਆਂ ਆਉਂਦੇ ਰਹਿੰਦੇ ਵੀ ਹੋ ਸਕਦਾ ਜੇ ਇੱਕ ਸਧਾਰਨ ਘਰ ਦਾ ਮੁੰਡਾ ਜਿਹੜਾ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ ਸਰਪੰਚੀ ਦੀ, ਵੀ ਹੋ ਸਕਦਾ ਵੀ ਇਹ ਡਰ ਕੇ ਬੈਠ ਜਾਊਗਾ। ਉਹ ਡਰਨ ਡੁਰਨ ਵਾਲੀ ਗੱਲ ਆਪਣੇ 'ਚ ਹੈ ਨਹੀਂ, ਕਿਉਂਕਿ ਮੈਂ ਸਿਰਫ ਅਕਾਲ ਪੁਰਖ ਤੋਂ ਡਰ- ਵਾਹਿਗੁਰੂ ਤੋਂ ਡਰਦਾ। ਜਿੰਨਾ ਚਿਰ ਉਹਦੀ ਨਗਰ ਨਜ਼ਰ ਸਵੱਲੀ ਆ, ਮੈਂ ਸੋਚਦਾ ਵੀ ਕੋਈ ਕਿਸੇ ਨੂੰ ਕੋਈ ਕਸ ਕਰ ਨਹੀਂ ਸਕਦਾ।
ਇਨਡਾਇਰੈਕਟ ਮੈਸੇਜ ਦੀ ਗੱਲ ਕਰੀਏ, ਇਹ ਕਦੋਂ ਆਉਂਦੇ ਸੀ ਔਰ ਅ, ਕਿਸ ਤਰੀਕੇ ਦੇ ਆਉਂਦੇ ਸੀ?
ਇਲੈਕਸ਼ਨ ਦੇ ਵਿੱਚ ਹੀ ਮੰਨ ਲਓ ਵੀ ਕਈ ਬੰਦੇ ਅਨਨੋਨ ਬੰਦੇ ਹੁੰਦੇ ਸੀਗੇ, ਇਲੈਕਸ਼ਨ ਦੇ ਦੌਰਾਨ ਕਹਿੰਦੇ ਹੁੰਦੇ ਸੀ ਵੀ ਤੂੰ ਬੈਠ ਜਾ, ਤੇਰਾ ਨੁਕਸਾਨ ਹੋਊਗਾ ਜਾਂ ਤੇਰਾ ਉਹਨਾਂ ਬੰਦਿਆਂ ਦੇ ਬਰੋਬਰ ਲੜਨ ਦਾ ਵਿੱਤ ਹੈ ਨਹੀਂ, ਇਹ ਬਦਮਾਸ਼ ਬੰਦਿਆਂ ਦੇ ਕੰਮ ਨੇ, ਤੈਨੂੰ ਨੁਕਸਾਨ ਖਾਏਗਾ, ਤੇਰੀਆਂ ਲੱਤਾਂ ਤੋੜ ਦਾਂਗੇ, ਜੇ ਉਹ, ਜਾਣੀ ਕਿ ਇਦਾਂ ਦਾ ਜਿਹੜਾ ਰੂਮਰ ਟਾਈਪ, ਅਫਵਾਹਾਂ ਟਾਈਪ ਚੀਜ਼ਾਂ ਸੀਗੀਆਂ, ਉਹ ਮੈਂ ਸੁਣਦਾ ਰਿਹਾ।
ਤੁਹਾਨੂੰ ਲੱਗਦਾ ਕਿ ਉਹ ਚੀਜ਼ ਹੁਣ ਸੱਚ ਹੋ ਸਕਦੀ ਸੀ?
ਪਰ ਜਿੱਦਾਂ ਦਾ ਇਹ ਹਾਲਾਤ ਬਣੇ ਆ ਹੁਣ, ਇਹ ਚੀਜ਼ ਨੂੰ ਮੈਂ ਸੀਰੀਅਸਲੀ ਸੋਚ ਰਿਹਾ ਕਿ ਹੋ ਸਕਦਾ ਵੀ ਉਸ ਗੱਲਾਂ ਸੱਚੀਆਂ ਹੋ ਰਹੀਆਂ।
ਹਰਦੀਪ, ਲੋਕ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਮੈਂ ਇਹੀ ਹੈ ਵੀ ਮੈਂ ਕਹਿੰਦਾ ਟਰਾਂਸਪੇਰੈਂਟ, ਬਿਲਕੁਲ ਫ੍ਰੀ ਐਂਡ ਫੇਅਰ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ। ਜਿਨ੍ਹਾਂ ਬੰਦਿਆਂ ਨੇ ਫਾਇਰਿੰਗ ਕੀਤੀ ਹੈ ਉਹ ਕੌਣ ਸੀ, ਕਿਹਨੇ ਹਾਇਰ ਕੀਤੇ, ਉਹਦੇ ਪਿੱਛੇ ਕਿਹਦਾ ਹੱਥ ਆ, ਜਿਹੜਾ ਮੇਰੇ ਤੋਂ ਕਿਸੇ ਨੂੰ ਕੀ ਖਤਰਾ ਜਾਂ ਮੇਰੀ ਜਾਨ ਦਾ ਜੋ ਦੁਸ਼ਮਣ ਬਣਿਆ ਉਹ ਕੌਣ ਲੋਕ ਨੇ ਜਿਹੜੇ ਚਾਹੁੰਦੇ ਨੇ ਵੀ ਹਰਦੀਪ ਪਿੰਡ ਦੇ ਵਿੱਚ ਕੰਮ ਨਾ ਕਰਾਵੇ ਜਾਂ ਜਿਹੜੇ ਗਰੀਬ ਜਨਤਾ ਦੇ ਜਾਂ ਆਮ। ਮੇਰੀ ਆਦਤ ਆ ਵੀ ਮੈਂ ਜੇ ਕੋਈ ਵੀ ਮੈਨੂੰ ਲੈਣ ਆ ਗਿਆ, ਮੈਂ ਕਦੇ ਨਹੀਂ ਕਿਹਾ ਵੀ ਜੀ ਮੈਂ ਬਾਅਦ ਚ ਆਊਂਗਾ ਜਾਂ ਮੈਂ ਗੱਡੀ ਲੈ ਕੇ ਆਓ। ਮੈਂ ਜਿੱਦਾਂ ਦੇ ਹਾਲਾਤ 'ਚ ਹੁੰਦਾ ਉਹਦੇ ਨਾਲ ਉਵੇਂ ਤੁਰ ਪੈਂਦਾ, ਚਾਹੇ ਮੈਂ ਇਕੱਲਾ ਹੀ ਖੜਾ ਹੋਵਾਂ ਬਾਹਰ, ਜੇ ਕੋਈ ਆ ਗਿਆ ਫਲਾਨੇ ਕੰਮ ਜਾਣਾ, ਮੈਂ ਕਹਿੰਦਾ ਚੱਲ ਬਈ, ਚਾਹੇ ਮੋਟਰਸਾਈਕਲ ਤੇ ਆ ਗਿਆ, ਚਾਹੇ ਸਕੂਟਰੀ ਤੇ ਆ ਗਿਆ, ਚਾਹੇ ਗੱਡੀ ਤੇ ਆ ਗਿਆ। ਉਹ ਕੀ ਮੇਰੇ ਤੋਂ ਕਿਸੇ ਨੂੰ ਕੀ ਇਸ ਚੀਜ਼ ਦੀ ਚਿੜ ਆ ਵੀ ਇਹ ਮੰਨ ਲਓ ਵੀ ਦਿਨੋਂ ਦਿਨ ਜਾਂ ਲੋਕਾਂ ਦੇ ਹਰਮਨ ਪਿਆਰਾ ਹੁੰਦਾ ਜਾ ਰਿਹਾ ਜਾਂ ਲੋਕ ਚਾਹੁੰਦੇ ਨੇ ਮੈਨੂੰ, ਉਸ ਚੀਜ਼ ਦਾ ਕਿਸੇ ਨੂੰ ਕੀ ਦਿੱਕਤ ਆ। ਮੈਂ ਇਸ ਚੀਜ਼ ਦੀ ਜਾਂਚ ਕਰਾਉਣੀ ਚਾਹੁੰਦਾ ਵੀ ਕਿਹਨੂੰ ਪਰੇਸ਼ਾਨੀ ਹੈ ਮੇਰੇ ਤੋਂ।
ਮੋਟਰਸਾਈਕਲ ਦੀ ਗੱਲ ਕੀਤੀ ਹੈ, ਕਿੰਨੇ ਨੌਜਵਾਨ ਸੀ ਮੋਟਰ?
ਦੋ ਨੌਜਵਾਨ ਸੀਗੇ ਮੋਟਰਸਾਈਕਲ ਤੇ, ਤਕਰੀਬਨ ਛੇ ਵੱਜ ਕੇ ਚਾਲੀ ਕੁ ਮਿੰਟ ਦਾ ਟਾਈਮ ਸੀਗਾ। ਜਿਹੜਾ ਪਿੱਛੇ ਬੈਠਾ ਨੌਜਵਾਨ ਸੀ ਉਹ ਮੈਂ ਕੈਮਰਿਆਂ ਦੇ ਵਿੱਚ ਚੈੱਕ ਕੀਤਾ, ਉਹਨੇ ਉੱਤਰ ਕੇ ਬਹੁਤ ਤਸੱਲੀ ਨਾਲ ਫਾਇਰਿੰਗ ਕੀਤੀ ਆ। ਅਹ ਜਿਹੜੇ ਛੇ ਰਾਉਂਡ ਫਾਇਰ ਨੇ ਉਹ ਗੇਟਾਂ ਦੇ ਵਿੱਚ ਲੱਗੇ ਨੇ, ਇੱਕ ਜਿੱਧਰ ਮੇਰਾ ਆਫਿਸ ਬਣਾਇਆ ਵਾ ਉਹਦੇ ਵਿੱਚ ਸੋਫੇ ਤੇ ਜਾ ਕੇ ਫਾਇਰ ਲੱਗਿਆ, ਇੱਕ ਫਾਇਰ ਜਿਹੜਾ ਸੀਗਾ ਡਾਇਰੈਕਟ ਜਾ ਕੇ ਅੱਗੇ ਬਾਲਟੀ ਪਈ ਸੀ ਉਹਦੇ ਵਿੱਚ ਲੱਗਿਆ, ਦੋ ਉਹਨਾਂ ਨੇ ਹਵਾਈ ਫਾਇਰ ਕੀਤੇ ਨੇ, ਯਾਨੀ ਕਿ ਪੂਰੀ ਤਸੱਲੀ ਨਾਲ ਗਏ ਨੇ ਬੰਦੇ, ਇਦਾਂ ਨਹੀਂ ਵੀ ਕੋਈ ਕਾਹਲੀ ਦੇ ਵਿੱਚ ਹਫੜਾ ਦਫੜੀ 'ਚ ਗਏ।
ਅਹ ਘਰ ਦੇ ਵਿੱਚ ਕਿੰਨੇ ਮੈਂਬਰ ਸੀ ਉਸ ਟਾਈਮ?
ਅਸੀਂ ਚਾਰ ਮੈਂਬਰਾਂ ਘਰ ਦੇ ਵਿੱਚ, ਮੇਰੀ ਵਾਈਫ, ਮੇਰਾ ਬੇਟਾ, ਮੈਂ ਤੇ ਮੇਰੇ ਫਾਦਰ ਸਾਹਿਬ। ਜਦੋਂ ਫਾਇਰਿੰਗ ਹੋਈ ਆ, ਬਾਹਰ ਗੇਟ ਦੇ ਉੱਤੇ ਅਹ ਮੇਰੇ ਬ੍ਰਦਰ ਨੇ ਬਲਜਿੰਦਰ ਸਿੰਘ, ਇਹ ਬਾਹਰ ਖੜੇ ਸੀਗੇ। ਉਹ ਦੋ ਤਿੰਨ ਬੰਦੇ ਟਾਈਲਾਂ ਦਾ ਕੰਮ ਕਰ ਰਹੇ ਸੀ। ਮੇਰੇ ਫਾਦਰ ਸਾਹਿਬ ਬਾਹਰ ਖੜੇ ਸੀਗੇ ਗੇਟ ਦੇ ਉੱਤੇ, ਉਹਨਾਂ ਨੂੰ ਵੀ ਪਤਾ ਨਹੀਂ ਲੱਗਾ ਕਿਉਂਕਿ ਉਦੋਂ ਪੰਜ ਕੁ ਮਿੰਟ ਪਹਿਲਾਂ ਪਟਾਕੇ ਚੱਲੇ ਸੀਗੇ। ਉਹ ਪਟਾਕਿਆਂ ਕਰਕੇ ਅਸੀਂ ਸਾਰੇ ਇਸ ਚੀਜ਼ 'ਚ ਰਹੇ ਵੀ ਪਟਾਕੇ ਚੱਲਦੇ ਆ ਉਹ, ਪਰ ਬਾਅਦ 'ਚ ਜਦੋਂ ਅਸੀਂ ਆ ਕੇ ਗੇਟ ਚੈੱਕ ਕੀਤੇ, ਕੈਮਰੇ ਚੈੱਕ ਕੀਤੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਹ ਫਾਇਰਿੰਗ ਹੋਈ ਹੈ।
ਜਦੋਂ ਫਾਇਰਿੰਗ ਹੋ ਰਹੀ ਸੀਗੀ ਅਹ ਤੁਸੀਂ ਕਿੱਥੇ ਸੀ?
ਮੈਂ ਅੰਦਰ ਕਮਰੇ 'ਚ ਬੈਠਾ ਖਾਣਾ ਖਾ ਰਿਹਾ ਸੀ। ਮੈਂ ਜਦੋਂ ਫਾਇਰਿੰਗ ਲਾਸਟ ਰਾਉਂਡ ਫਾਇਰ ਹੋਇਆ ਮੇਰਾ, ਉਦੋਂ ਕੈਮਰੇ ਬੰਨੀ ਧਿਆਨ ਗਿਆ। ਮੈਂ ਕਿਹਾ ਵੀ ਕੋਈ ਫਾਇਰਿੰਗ ਕਰ ਰਿਹਾ ਮੇਰੇ ਗੇਟ ਨੂੰ ਸਿੱਧਾ ਟਾਰਗੇਟ ਕਰਕੇ।
ਹੂੰ।
ਮੈਂ ਜਦੋਂ ਉਧਰੋਂ ਭੱਜ ਕੇ ਆਇਆ ਤਾਂ ਇੱਕ ਫਾਇਰ ਫੇਰ ਹੋਇਆ ਮੇਰੇ ਵੱਲ। ਉਹ ਮੈਂ ਤੇਜ਼ੀ ਨਾਲ ਪਿੱਛੇ ਹਟ ਗਿਆ ਤੇ ਉਹ ਫਾਇਰ ਜਿਹੜਾ ਸੀਗਾ ਇਧਰ ਲੱਕੜ ਦੇ ਦਰ- ਦਰਵਾਜ਼ੇ ਵਿੱਚ ਵੱਜਿਆ।
ਜੀ।
ਫੇਰ ਜਦੋਂ ਦੇਖਿਆ ਤਾਂ ਉਹ ਬੰਦੇ ਫਾਈ ਫਾਇਰ ਕਰਦੇ ਚਲੇ ਗਏ। ਉਹ ਤੋਂ ਬਾਅਦ ਮੈਂ ਆ ਕੇ ਲੇਬਰਾਂ ਨੂੰ ਪੁੱਛਿਆ, ਉਹ ਕਹਿੰਦੇ ਪਟਾਕੇ ਚੱਲਦੇ ਆ। ਪਰ ਜਦੋਂ ਅਸੀਂ ਬਾਅਦ ਚ ਆ ਕੇ ਗੇਟ ਦੇਖੇ, ਕੈਮਰੇ ਚੈੱਕ ਕੀਤੇ, ਬਾਅਦ ਚ ਸਾਰੀ ਸਰਚ ਕੀਤੀ, ਸਾਨੂੰ ਅੱਠ ਦੇ ਕਰੀਬ ਖੋਲ ਮਿਲੇ ਨੇ, ਨੌਂ ਐਮ ਐਮ ਦੇ ਪਿਸਟਲ ਦੇ ਨਾਲ ਫਾਇਰਿੰਗ ਹੋਈ ਹੈ।
ਜੀ। ਔਰ ਅ, ਜਦੋਂ ਫਾਇਰਿੰਗ ਹੋਈ ਸਾਨੂੰ ਲੱਗਿਆ ਕਿ ਸੌ ਮੀਟਰ ਤੱਕ ਜਿਹੜੀ ਫਾਇਰਿੰਗ ਹੋਈ ਆ, ਪਿਸਟਲ ਦੀ ਇੰਨੀ ਮਾਰ ਕਿੱਥੋਂ ਹੋ ਸਕਦੀ ਆ ਜਿਹੜੇ ਹਥਿਆਰ ਲਏ ਉਹਨਾਂ ਨੇ?
ਇਹੀ ਸੋਚਣ ਵਾਲਾ ਵਿਸ਼ਾ ਜੀ। ਇਹਦੇ ਬਾਰੇ ਜਾਂਚ ਪੜਤਾਲ, ਰਾਤ ਡੀਐਸਪੀ ਡੀ ਸਾਹਿਬ ਵੀ ਬੈਠੇ ਆ, ਡੀਐਸਪੀ ਸਾਹਿਬ ਵੀ, ਸਾਰਾ ਪ੍ਰਸ਼ਾਸਨ ਆਇਆ ਸੀਗਾ। ਉਹਨਾਂ ਨੇ ਜਿਹੜਾ ਸੀਗੇ ਖੋਲ ਸੀਗੇ ਜਾਂ ਜੋ ਸਿੱਕੇ ਮਿਲੇ ਨੇ, ਉਹ ਆਪਦੀ ਕਸਟਡੀ ਚ ਲਏ ਨੇ, ਉਹਦੀ ਜਾਂਚ ਕਰਨਗੇ ਵੀ ਇਦਾਂ ਇਹਨਾਂ ਦੇ ਵਧੀਆ ਵੈਪਨ ਜਿਹੜੇ ਨੇ ਇਦਾਂ ਦੇ ਲੋਕਾਂ ਦੇ ਹੱਥ 'ਚ ਕਿੱਥੋਂ ਆਏ, ਕਿਹਨੇ ਦਿੱਤੇ ਇਹਨਾਂ ਨੂੰ, ਕਿਹਨੇ ਹਾਇਰ ਕਰਕੇ ਦਿੱਤੇ ਨੇ ਵੀ ਜਿਹੜਾ ਸੌ ਮੀਟਰ ਤੱਕ ਪਿਸਟਲ ਗਿਆ ਤੇ ਇੱਕ ਲੋਹੇ ਦੀ ਬਾਲਟੀ ਦੇ ਵਿੱਚ ਜਿਹਨੇ ਹੋਲ ਕਰਤਾ।
ਕਿੰਨੇ ਸਮੇਂ ਦੀ ਘਟਨਾ ਔਰ ਪੁਲਿਸ ਪ੍ਰਸ਼ਾਸਨ ਕਿੰਨੇ ਸਮੇਂ 'ਚ ਪਹੁੰਚ ਗਿਆ?
ਇਹ ਤਕਰੀਬਨ ਪੌਣੇ ਕੁ ਸੱਤ ਦੀ ਘਟਨਾ ਗੀ। ਮੈਂ ਸਵਾ ਕੁ ਸੱਤ ਵਜੇ ਕਾਲ ਕੀਤੀ ਆ। ਪਹਿਲਾਂ ਅਸੀਂ ਜ਼ਿਆਦਾ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ, ਲਾਈਟ ਹੀ ਲਿਆ ਤੇ ਮੁੜ ਕੇ ਜਦੋਂ ਅਸੀਂ ਸਵਾ ਕੁ ਸੱਤ ਕਾਲ ਕੀਤੀ ਤਾਂ ਪੰਦਰਾਂ ਵਿਦਨ ਪੰਦਰਾਂ ਮਿੰਟ ਦੇ ਵਿੱਚ ਚੌਂਕੀ ਇੰਚਾਰਜ ਪ੍ਰੀਤਮ ਸਿੰਘ ਔਰ ਪੂਰਨ ਸਿੰਘ ਐਸਐਚਓ ਉਹ ਪਹੁੰਚੇ। ਉਹ ਤੋਂ ਬਾਅਦ ਵੀਹ ਕੁ ਮਿੰਟ ਦੇ ਵਿੱਚ ਡੀਐਸਪੀ ਸਾਹਿਬ ਆ ਗਏ ਸੀਗੇ। ਫਿਰ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਡੀਐਸਪੀ ਡੀ ਆ ਗਏ ਸੀਗੇ, ਸੀਆਈਏ ਸਟਾਫ ਦੇ ਬੰਦੇ ਆ ਗਏ ਸੀਗੇ। ਤਕਰੀਬਨ ਪੈਂਤੀ ਚਾਲੀ ਪੁਲਿਸ ਮੁਲਾਜ਼ਮ ਇੱਥੇ ਪਹੁੰਚ ਗਏ ਸੀਗੇ।
ਜੀ, ਮੈਂ ਕੀ ਲੱਗਦਾ ਹੈ?
ਇਹ ਮੇਰਾ ਛੋਟਾ ਬ੍ਰਦਰ ਆ ਜੀ।
ਜੀ।
ਹਾਂਜੀ।
ਔਰ ਕੀ ਵਾਰਦਾਤ ਹੋਈ ਸੀ ਔਰ ਕੀ ਦੇਖਿਆ ਤੁਸੀਂ ਉਸ
ਦੇਖਿਆ ਜੀ ਅਸੀਂ ਉੱਤੇ ਪਹਿਲਾਂ ਬੂਟੇ ਜਿਹੇ ਲੱਗੇ ਸੀਗੇ
ਜੀ।
ਤੇ ਉਹਦੇ ਇੰਟਰਲੌਕ ਲਵਾ ਰਹੇ ਸੀਗੇ ਮੈਂ ਤੇ ਬਾਬਾ ਜੀ।
ਹੂੰ।
ਤੇ ਦੇਖਦੇ ਦੇਖਦੇ ਮੈਂ ਕਿਹਾ ਵੀ ਇਹ ਪਹਿਲਾਂ ਤਿੰਨ ਕੁ ਮਿੰਟ ਪਹਿਲਾਂ ਇੱਧਰ ਪ- ਪ- ਪਟਾਕੇ ਚੱਲੇ ਸੀ।
ਹੂੰ।
ਉਦੋਂ ਬਾਅਦ ਇਹ ਮੈਂ ਕਿਹਾ ਆਹ ਕਿਹੜੇ ਪਟਾਕੇ ਚੱਲਣ ਲੱਗ ਗਏ? ਤੇ ਦੇਖਦੇ ਦੇਖਦੇ ਮਿੰਟ ਡੇਢ ਮਿੰਟ ਤਾਂ ਉਹਨੇ ਲਾਇਆ ਨਹੀਂ, ਨਾਲ ਦੀ ਨਾਲ ਸ਼ੂਟ ਕਰਕੇ ਤੇ ਮਗਰਲਾ ਬੰਦਾ ਉਤਰਿਆ, ਉਹਨੇ ਨਾਲ ਦੀ ਨਾਲ ਬਾਹਰ ਨੂੰ ਹਿੱਟ ਕੀਤਾ ਕਰਕੇ ਤੇ ਨਾਲ ਦੀ ਨਾਲ ਹੀ ਨਿਕਲ ਗਏ ਜੀ।
ਹੂੰ। ਕਿੰਨੀ ਕੁ ਉਮਰ ਦੇ ਲੱਗਦੇ ਸੀ?
ਜਾਂਗੇ ਸੀ ਜਮਾਂ, ਮੈਨੂੰ ਪਤਾ ਵੀਹ ਬਾਈ ਸਾਲ ਦੇ।
ਹੂੰ।
ਹਾਂਜੀ। ਦੋਨੇ।
ਤੁਸੀਂ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ ਜੀ, ਅਹ ਤੁਹਾਨੂੰ ਕਿਵੇਂ ਮਤਲਬ ਪਤਾ ਲੱਗਿਆ ਜਦੋਂ ਫਾਇਰਿੰਗ ਹੋ ਰਹੀ ਸੀ?
ਹੂੰ। ਫਾਇਰਿੰਗ ਉਹਦੇ ਨਾਲ ਦੇ ਮਿੰਟ ਡੇਢ ਮਿੰਟ ਤਾਂ ਲੱਗਾ ਨਹੀਂ ਜੀ ਉਹਨੂੰ, ਨਾਲ ਦੀ ਨਾਲ ਹਿੱਟ ਕਰ ਨਿਕਲ ਗਏ ਜੀ ਉਹ। ਉਹਦਾ ਤੇ ਬਾ- ਗੇਟ ਭਿੜਿਆ ਹੋਇਆ ਸੀਗਾ। ਇਹ ਹਰਦੀਪ ਦਾ ਦੋ ਤਿੰਨ ਤਿੰਨ ਚਾਰ ਮਿੰਟ ਪਹਿਲਾਂ ਹੀ ਸਾਡੇ ਕੋਲ ਖੜਾ ਸੀ, ਇਹ ਕੁਦਰਤੀ ਅੰਦਰ ਆ ਗਿਆ ਤੇ ਮੈਂ ਤੇ ਬਾਬਾ ਜੀ ਵਾਲੇ ਬਾਹਰ ਖੜੇ ਆ ਜਦੋਂ। ਤੇ
ਹਰਦੀਪ ਨੂੰ ਤੁਸੀਂ ਜ਼ਿਆਦਾ ਜਾਣਦੇ ਹੋ, ਚੋਣਾਂ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਇਨਡਾਇਰੈਕਟ ਵੇ ਦੇ ਨਾਲ ਜਿਹੜੀਆਂ ਥ੍ਰੈਟ ਆਉਂਦੇ ਸੀਗੇ, ਤੁਹਾਨੂੰ ਕੀ ਕਿਹਦੇ ਤੇ ਸ਼ੱਕ ਲੱਗਦਾ?
ਜੀ। ਸ਼ੱਕ ਤਾਂ ਜੀ ਹੁਣ ਰੱਬ ਹੀ ਜਾਣਦਾ ਕਿ ਜਦੋਂ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਦੋਂ ਇਨਵੈਸਟੀਗੇਸ਼ਨ ਕਲੀਅਰ ਹੋ ਤਾਂ ਆਪਦੇ ਆਪ ਕਲੀਅਰ ਹੋ ਜਾਣਾ, ਕਲੀਅਰ ਹੋ ਹੀ ਜਾਣਾ ਜੀ। ਇਹ ਚੀਜ਼ ਦੀ ਕੋਈ ਡਾਊਟਫੁਲ ਨਹੀਂ, ਕਲੀਅਰ ਨਾ ਹੋ।
ਹਾਂਜੀ, ਜਿਹੜਾ ਕੱਲ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਵੀ ਅ, ਤੱਕ ਪਿੰਡ ਤਖ਼ਤੂਪੁਰੇ ਫਾਇਰਿੰਗ ਦੋ ਨਾਮਲੂਮ ਮੋਟਰਸਾਈਕਲ ਸਵਾਰਾਂ ਨੇ ਕੀਤੀ ਹੈ, ਜਿਸ ਤੇ ਅ, ਕਾਰਵਾਈ ਕਰਦਿਆਂ ਅਸੀਂ ਪੀੜਤ ਦਾ ਬਿਆਨ ਲਿਖ ਕੇ ਮੁਕੱਦਮਾ ਨੰਬਰ ਅਠਾਰਾਂ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ ਤੇ ਪੱਚੀ ਚੁਰੰਜਾ ਉਨਾਹਠ ਦੇ ਤਹਿਤ ਦਰਜ ਕਰ ਲਿਆ, ਜਿਹੜਾ ਅਸੀਂ ਹੁਣ ਇਹਨੂੰ ਟਰੇਸ ਕਰਨ ਲਈ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਐਵੀਡੈਂਸ ਤਿਆਰ ਕਰਕੇ ਅਸੀਂ ਇਹਨੂੰ ਟਰੇਸ ਕਰ ਲਵਾਂਗੇ।
ਦਰਸ਼ਕੋ, ਅ, ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਹੈ ਕਿ ਮੇਰਾ ਕਿਸੇ ਦੇ ਨਾਲ ਵੀ ਵੈਰ ਵਿਰੋਧ ਨਹੀਂ ਆ। ਜਿਸ ਨੇ ਵੀ ਕੋਈ ਗੱਲਬਾਤ ਕਰਨੀ ਆ ਤਾਂ ਮੈਨੂੰ ਡਾਇਰੈਕਟ ਕਾਲ ਕਰਕੇ ਜਾਂ ਫੇਸ ਟੂ ਫੇਸ ਆ ਕੇ ਮੇਰੇ ਨਾਲ ਡਿਬੇਟ ਕਰ ਸਕਦਾ, ਕਿਉਂਕਿ ਅ, ਆਮ ਆਦਮੀ ਪਾਰਟੀ ਨੂੰ ਲਗਭਗ ਤਿੰਨ ਸਾਲ ਹੋ ਚੁੱਕੇ ਨੇ ਔਰ ਤੁਹਾਨੂੰ ਪਤਾ ਕਿ ਚੋਣਾਂ ਦੇ ਵਿੱਚ ਉਹਨਾਂ ਨੇ ਜਿਹੜਾ ਪਿੰਡ ਦੀ ਜਿਹੜੀ ਨੁਮਾਇੰਦਗੀ ਕੀਤੀ ਆ, ਅ, ਚੋਣਾਂ ਦੇ ਵਿੱਚ ਜਿੱਤ ਹੋਈ ਆ, ਤਾਂ ਉਹਨਾਂ ਨੇ ਕਿਹਾ ਕਿ ਇਨਡਾਇਰੈਕਟ ਵੇ ਦੇ ਨਾਲ ਜਿਹੜੀਆਂ ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ, ਪਰ ਉਹਨਾਂ ਨੇ ਉਦੋਂ ਲਾਈਟਲੀ ਲਿਆ। ਜਿਸ ਤਰੀਕੇ ਦੇ ਨਾਲ ਜਿਹੜੀ ਆ ਕੱਲ ਸ਼ਾਮ ਨੂੰ ਫਾਇਰਿੰਗ ਹੋਈ ਆ, ਉਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅ, ਬੜਾ ਗੰਭੀਰ ਮੁੱਦਾ ਬਣ ਚੁੱਕਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ। ਅ, ਕੁਝ ਲੋਕਾਂ ਦਾ ਕਹਿਣਾ ਸਿਕਿਉਰਿਟੀ ਲੈਣ ਦੇ ਲਈ ਜਿਹੜੀਆਂ ਗੋਲੀਆਂ ਚਲਵਾਈਆਂ, ਕੁਝ ਲੋਕਾਂ ਦਾ ਕਹਿਣਾ ਸਾਬਕਾ ਪੰਚਾਇਤ ਨੇ ਕੰਮ ਹੋ ਸਕਦਾ, ਪਰ ਦੱਸ ਦਈਏ ਕਿ ਫਿਲਹਾਲ ਸਰਪੰਚ ਸਾਹਿਬ ਦਾ ਕਹਿਣਾ ਕਿ ਇਦਾਂ ਦੀ ਕੋਈ ਗੱਲ ਨਹੀਂ, ਉਹਨਾਂ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਔਰ ਉਹ ਕਿਸੇ ਦੇ ਖਿਲਾਫ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦੇ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕੀ ਤੱਥ ਕੱਢ ਕੇ ਸਾਹਮਣੇ ਲੈ ਕੇ ਆਉਂਦੀ ਆ। ਹੋਰ ਅਪਡੇਟਸ ਲਈ ਬਣੇ ਰਹੋ Jvs times ਦੇ ਨਾਲ।